ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਮੇਰੇ ਕੋਲ ਐਜੂਕੇਸ਼ਨ ਡਿਪਾਰਟਮੈਂਟ, ਕੇਂਦਰੀ ਵਿਦਿਆਲਿਆ ਕਾਨਪੁਰ, ਕੇਂਦਰੀ ਵਿਦਿਆਲਿਆ ਮੋਹਾਲੀ ਸੈਕਟਰ 68, walk in interview education department। ਸੋ ਇਹ lead media north north school। ਸੋ ਲੇਟੈਸਟ ਮੇਰੇ ਅਧੀਨ ਸੇਵਾਵਾਂ, ਚੋਣ ਵਿਭਾਗ, ਵਣ ਵਿਭਾਗ, ਫੋਰੈਸਟ ਡਿਪਾਰਟਮੈਂਟ, ਸੈਕਟਰ 68 ਮੋਹਾਲੀ, ਕੇਂਦਰੀ ਵਿਦਿਆਲਾ CRPF ਦੀ ਤਰਫ ਤੋਂ। ਤੋਂ ਵੱਖ-ਵੱਖ ਵਿਭਾਗਾਂ ਦੀ ਤਰਫ ਤੋਂ ਭਰਤੀਆਂ ਜਿਹੜੀਆਂ ਹੈਗੀਆਂ, ਰਿਕਰੂਟਮੈਂਟ ਹੈਗੀਆਂ, 29 2024 ਤੋਂ ਮੇਰੇ ਕੋਲ ਆ ਚੁੱਕੀਆਂ ਨੇ। ਸੋ ਇਹਨਾਂ ਦੀ ਇੱਕ ਇੱਕ ਵੀਡੀਓ ਤੁਹਾਨੂੰ ਅਲੱਗ-ਅਲੱਗ ਬਣਾ ਦੇਵਾਂਗੇ ਤੇ ਤੁਸੀਂ ਵੀਡੀਓ ਨੂੰ ਦੇਖ ਕੇ ਨਾ ਤਾਂ ਲਾਈਕ ਕਰਦੇ ਹੋ, ਨਾ ਸਬਸਕ੍ਰਾਈਬ ਕਰਦੇ ਹੋ, ਨਾ ਆਪਣੀ ਰਿਕੁਆਇਰਮੈਂਟ ਦੱਸਦੇ ਹੋ ਤੇ ਨਾ ਕੋਈ ਕਮੈਂਟ ਕਰਦੇ ਹੋ। ਸੋ ਇਸ ਚੀਜ਼ ਦਾ ਬਹੁਤ ਤੁਹਾਡੇ ਨਾਲ ਗਿਲਾ ਹੈ ਕਿ ਅਗਰ ਤੁਸੀਂ ਇਸ ਪੇਜ ਨੂੰ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਇਸ ਪੇਜ ਤੋਂ ਤੇ ਹੋਰ ਜਾਣਕਾਰੀ ਚਾਹੁੰਦੇ ਹੋ ਕਿ ਅਸੀਂ ਗੌਰਮੈਂਟ ਸਕੀਮ।